ਮਿਤੀ ਸਤਾਈ ਅੱਠ ਦੋ ਹਜ਼ਾਰ ਚੌਵੀ ਨੂੰ ਮਹਿਤਪੁਰ ਕਸਬਾ ਵਿੱਚ ਪੰਜਾਬ ਨੈਸ਼ਨਲ ਬੈਂਕ ਦੇ ਬਾਹਰੋਂ ਇੱਕ ਲੇਡੀ ਕਸ਼ਮੀਰ ਕੌਰ ਪਤਨੀ ਮੱਘਰ ਸਿੰਘ, ਅ, ਜੋ ਕਾਫੀ ਏਜਡ ਵੀ ਹੈ, ਤੇ ਚਾਲੀ ਹਜ਼ਾਰ ਰੁਪਏ ਉਹਨੇ ਬੈਂਕ ਚੋਂ ਕਢਾਇਆ ਸੀ। ਉਸ ਦਿਨ ਕੋਈ ਨਾਮਲੂਮ ਵਿਅਕਤੀਆਂ ਨੇ ਔਰ ਔਰਤਾਂ ਨੇ ਉਹਦੇ ਜਿਹੜੇ ਚਾਲੀ ਹਜ਼ਾਰ ਰੁਪਈਆ ਉਹ ਅ, ਕਿਸੇ ਤੇਜ਼ਧਾਰ ਹਥਿਆਰ ਨਾਲ ਖੋਹ ਲਏ ਸੀਗੇ। ਉਹ ਉਸ ਦਿਨ ਤੋਂ ਲੈ ਕੇ ਉਹ ਬੜੀ ਘਬਰਾਈ ਹੋਈ ਸੀ ਤੇ ਉਹਨੇ ਫਿਰ ਪੁਲਿਸ ਨੂੰ ਅੱਜ ਇੰਟੀਮੇਟ ਕੀਤਾ ਕੱਲ੍ਹ, ਤੇ ਜਿਹਦੇ ਸੰਬੰਧੀ ਮੁਕੱਦਮਾ ਨੰਬਰ ਇੱਕ ਸੌ ਚਾਰ ਅੰਡਰ ਸੈਕਸ਼ਨ ਤਿੰਨ ਸੌ ਚਾਰ ਬੀ ਐਨ ਐਸ ਥਾਣਾ ਮਹਿਤਪੁਰ ਦਰਜ ਕਰਾਇਆ, ਜੋ ਇਸ ਇਨਵੈਸਟੀਗੇਸ਼ਨ ਨੂੰ ਸੰਜੀਦਤਾ ਨੂੰ ਲੈਂਦਿਆਂ ਹੋਇਆਂ ਥਾਣਾ ਮਹਿਤਪੁਰ ਦੇ ਐਸਐਚਓ ਇੰਸਪੈਕਟਰ ਅਜੇਪਾਲ ਅਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਸੁਚੱਜੇ ਢੰਗ ਨਾਲ ਇਸ ਇਨਵੈਸਟੀਗੇਸ਼ਨ ਨੂੰ ਹੱਲ ਕੀਤਾ, ਇਸ ਕੇਸ ਨੂੰ, ਜਿਹਦੇ ਤਹਿਤ ਅ, ਤਿੰਨ ਲੇਡੀ ਜੋ ਪ੍ਰਵਾਸੀ ਹਨ, ਅ, ਸਲਾਨੀ, ਭਾਵਨਾ ਅਤੇ ਅਨੰਨਿਆ ਸਮੇਤ ਇੱਕ ਆਟੋ ਡਰਾਈਵਰ ਦਵਿੰਦਰ ਸਿੰਘ, ਇਹਨਾਂ ਨੇ ਇਸ ਸਾਰੀ ਘਟਨਾ ਨੂੰ ਅੰਜਾਮ ਦਿੱਤਾ ਸੀ ਕਿ ਇੱਥੇ ਉਹਦੇ ਨਾਲ ਇੰਸੀਡੈਂਟ ਕਰਨ ਤੋਂ ਬਾਅਦ ਆਟੋ 'ਚ ਸਵਾਰ ਹੋ ਕੇ ਤੇ ਆਪਣੇ ਟਿਕਾਣੇ ਤੇ ਪਹੁੰਚ ਗਈਆਂ। ਜੋ ਸਾਇੰਟੀਫਿਕ ਤੇ ਆਧੁਨਿਕ ਤਰੀਕਿਆਂ ਨਾਲ ਇਹਨੂੰ ਇਨਵੈਸਟੀਗੇਟ ਕਰਕੇ ਤਿੰਨਾਂ ਨੂੰ ਜਿਹੜਾ ਅੱਜ ਗ੍ਰਿਫਤਾਰ ਕੀਤਾ। ਔਰ ਇਹ ਬੜੇ ਅਪਰਾਧੀ ਕਿਸਮ ਦੇ ਲੋਕ ਨੇ, ਇਹਨਾਂ ਨੇ ਬਹੁਤ ਸਾਰੀਆਂ ਘਟਨਾਵਾਂ ਨੂੰ ਅੰਜਾਮ ਵੀ ਦਿੱਤਾ ਔਰ ਇਹਨਾਂ ਦੇ ਪੁਰਾਣੇ ਵੀ ਮੁਕੱਦਮੇ ਦਰਜ ਹੈ, ਜੇਲ੍ਹਾਂ 'ਚੋਂ ਬਾਹਰ ਆਏ ਹੋਏ ਨੇ। ਜੋ ਅ, ਥਾਣਾ ਮਹਿਤਪੁਰ ਨੇ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਤੇ ਜ਼ਿਲ੍ਹਾ ਜਲੰਧਰ ਦਿਹਾਤੀ ਦੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਹਰਪ੍ਰੀਤ ਕਮਲ ਸਿੰਘ ਖੱਕ ਜੀ ਵੱਲੋਂ ਬਹੁਤ ਹੀ ਸਖਤ ਆਦੇਸ਼ ਦਿੱਤੇ ਗਏ ਹਨ, ਜਿਹਦੇ ਤਹਿਤ ਇਲਾਕੇ ਨੂੰ ਕ੍ਰਾਈਮ ਫ੍ਰੀ ਰੱਖਣ ਲਈ ਪੁਲਿਸ ਵੱਲੋਂ ਹਰ ਤਰ੍ਹਾਂ ਦੇ ਉਪਰਾਲੇ ਕੀਤੇ ਜਾ ਰਹੇ ਹਨ। ਧੰਨਵਾਦ।